ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅੱਜ ਹੈਗਾ ਛੁੱਟੀ ਵਾਲਾ ਦਿਨ, ਸ਼ਨੀਵਾਰ, ਸਾਬਾਤੋ, ਸੈਟਰਡੇ। ਤੇ ਇੱਧਰ ਰੁਲਦੇ ਖੁੱਲਦੇ ਜੇ ਸਾਰੇ। ਆਹ ਦੇਖੋ, ਘਰ ਦੀ ਹਾਲਤ ਵੀ ਦੇਖ ਸਕਦੇ ਤੁਸੀਂ ਛੁੱਟੀ ਵਾਲੇ ਦਿਨ ਸਾਰਿਆਂ ਦੇ ਘਰਾਂ ਦਾ ਕੀ ਹਾਲ ਆ। ਸਾਰੇ ਕਮੈਂਟ ਕਰਕੇ ਦੱਸਿਓ, ਜਦੋਂ ਛੁੱਟੀ ਹੁੰਦੀ ਸਾਰੇ ਜਾਣੇ ਘਰ ਹੁੰਦੇ, ਘਰ ਦੀ ਕੰਡੀਸ਼ਨ ਕਿੱਦਾਂ ਦੀ ਹੁੰਦੀ, ਤੇ ਜਦੋਂ ਸਾਰੇ ਜਾਣੇ ਗਏ ਹੁੰਦੇ ਉਦੋਂ ਘਰ ਦੀ ਕੰਡੀਸ਼ਨ ਕਿੱਦਾਂ ਦੀ ਹੁੰਦੀ। ਇੱਧਰ ਵੀ ਬਹੁਤ ਵੱਡਾ ਬਿਜ਼ਨਸ ਚੱਲ ਰਿਹਾ ਆ ਤੇ ਮੈਂ ਵੀ ਆਪਣੇ ਕੰਮ ਕਾਰ ਕਰਨੇ ਸੀ। ਵੈਸੇ ਤਾਂ ਖਲਾਰਾ ਹੀ ਆ ਫਿਲਹਾਲ ਤਾਂ ਜੇ, ਕਿਉਂਕਿ ਸਵੇਰ ਦਾ ਟਾਈਮ ਆ, ਚਾਹ ਪਾਣੀ ਪੀਤਾ ਆ ਤੇ ਰੋਟੀ ਪਾਣੀ ਦੀ ਅਜੇ ਤਿਆਰੀ ਕਰਨੀ ਆ। ਤੇ ਮੈਂ ਕਿਹਾ ਕਰ ਲਈਏ ਕੁਛ ਗੱਲਾਂ ਬਾਤਾਂ ਤੁਹਾਡੇ ਨਾਲ। ਅੱਜ ਦਿਨ ਵੀ ਸੋਹਣਾ ਆ, ਧੁੱਪ ਲੱਗੀ ਆ ਬਾਹਰ, ਤੇ ਰੋਟੀ ਪਾਣੀ ਖਾ ਕੇ ਤੇ ਰੋਟੀ ਪਾਣੀ ਪਚਾਉਣ ਜਾਵਾਂਗੇ, ਬਾਹਰ ਤੁਰਨ ਫਿਰਨ ਜਾਵਾਂਗੇ ਜੇ ਜਾ ਹੋ ਗਿਆ, ਕੋਸ਼ਿਸ਼ ਪੂਰੀ ਆ। ਨਵਰਾਜ ਨੇ ਕੁਛ ਕਹਿਣਾ?
ਨਹੀਂ।
ਕਿਉਂ?
ਮੈਂ ਨਹੀਂ ਬਣਾਉਣਾ ਐਨੀਮੇਸ਼ਨ।
ਪੇਪਰ ਕਾਲੇ ਕਰਨੇ ਬਸ ਆ, ਸਾਰਾ ਦਿਨ ਇਦਾਂ ਡਰਾਇੰਗਾਂ ਬਣਾਉਂਦਾ ਰਹਿੰਦਾ।
ਨਹੀਂ, because ਮੈਂ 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 ਬਣਾਉਣਾ ਐਨੀਮੇਸ਼ਨ ਸ਼ੁਰੂ ਮੈਂ ਬਣਾਉਂਦਾ ਗੁੱਡ।
ਹੂੰ ਬਣਾਉਣਾ ਬਹੁਤ, ਤੂੰ ਐਨੀਮੇਸ਼ਨ ਬਣਾਉਣਾ ਆ।
ਆ ਗੁੱਡ।
ਤੇ ਤੁਹਾਡੇ ਨਾਲ ਸ਼ੇਅਰ ਕਰਨੇ ਆ ਕੁਝ ਟਿਪਸ ਐਂਡ ਟ੍ਰਿਕਸ, ਬੜੇ ਯੂਸਫੁਲ ਹੈਗੇ ਆ, ਤੁਹਾਡੇ ਵੀ ਕੰਮ ਆਉਣਗੇ ਤੇ ਮੇਰੇ ਤੇ ਕੰਮ ਆ ਹੀ ਰਹੇ। ਮੈਂ ਚਲੋ ਆਪ ਜਿਹੜੀ ਚੀਜ਼ ਖੁਦ ਟਰਾਈ ਕਰੀਦੀ ਆ ਫਿਰ ਉਹੀ ਦੱਸੀਦੀ ਆ ਕਿ ਹਾਂ ਬੈਨੀਫੀਸ਼ੀਅਲ ਹੈਗੀ ਆ ਜਾਂ ਨਹੀਂ ਹੈਗੀ। ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਦਈਏ। ਬਹੁਤੀ ਲੰਬੀ ਨਹੀਂ ਹੈਗੀ, ਛੋਟੀ ਜਿਹੀ ਵੀਡੀਓ ਆ, ਥੋੜ੍ਹੇ ਜਿਹੇ ਟਿਪਸ ਐਂਡ ਟ੍ਰਿਕਸ ਹੈਗੇ। ਜੇ ਵੀਡੀਓ ਪਸੰਦ ਆਉਂਦੀ ਹੁੰਦੀ ਤਾਂ ਮੈਸੇਜ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਵਧੀਆ ਲੱਗਦੀ, ਤਾਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਜ਼ਿਆਦਾ ਟਾਈਮ ਨਹੀਂ ਲਈਦਾ ਤੁਹਾਡਾ, ਕਿਉਂਕਿ ਕਿਸੇ ਕੋਲ ਵੀ ਇੰਨਾ ਲੰਬਾ ਟਾਈਮ ਨਹੀਂ ਹੁੰਦਾ ਬੈਠ ਕੇ ਵੀਡੀਓ ਨੂੰ ਦੇਖਣ ਦਾ, ਕਿਉਂਕਿ ਬਿਜ਼ੀ ਸ਼ਡਿਊਲ ਆ ਸਾਰਿਆਂ ਦਾ, ਹਰ ਕੋਈ ਬਿਜ਼ੀ ਆ, ਇੰਡੀਆ ਵੀ ਤੇ ਬਾਹਰ ਵੀ, ਸਾਰੇ ਲਾਈਫ ਸਾਰਿਆਂ ਦੀ ਬਿਜ਼ੀ ਚੱਲਦੀ ਆ। ਆਪਾਂ ਕਿਸੇ ਨੂੰ ਬੋਰ ਨਹੀਂ ਕਰਨਾ ਹੈਗਾ ਵੀ ਐਵੇਂ ਪਰੇਸ਼ਾਨ ਕਰੀ ਜਾਓ। ਨਵਰਾਜ ਵੀ ਪੜ੍ਹਦਾ ਪਿਆ ਤੇ ਮੈਂ ਵੀ ਆਪਣੀਆਂ ਬੁੱਕਸ ਕੱਢ ਕੇ ਇੱਥੇ ਰੱਖੀਆਂ ਆ। ਪੜ੍ਹੀਆਂ ਤਾਂ ਨਹੀਂ ਮੈਂ, ਥੋੜ੍ਹੀਆਂ ਜਿਹੀਆਂ ਪੜ੍ਹੀਆਂ ਸੀਗੀਆਂ, ਮਤਲਬ ਥੋੜ੍ਹੀ ਬਹੁਤ ਪੜ੍ਹੀ ਸੀਗੀ, ਜ਼ਿਆਦਾ ਨਹੀਂ ਸੀ ਪੜ੍ਹੀ, ਐਵੇਂ ਟਾਈਮ ਖਰਾਬ ਕਰੀਦਾ ਆ।
ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬੁੱਕਸ ਨਹੀਂ ਪੜ੍ਹੀ ਦੀਆਂ, ਬੁੱਕਸ ਪੜ੍ਹਨੀਆਂ ਚਾਹੀਦੀਆਂ। ਇਹ ਹੈਗੀ ਮਹਾਰਾਣੀ ਜਿੰਦ ਕੌਰ ਤੇ, ਪੰਜਾਬੀ 'ਚ ਆ ਇਹ। ਆ ਵੀ ਉਹੀ ਆ ਦੀ ਲਾਸਟ ਕੁਈਨ। ਸਤਿੰਦਰ ਨੇ ਥੋੜ੍ਹੇ ਕੁ ਦਿਨ ਪੜ੍ਹੀ ਸੀ, ਫਿਰ ਇਹਨੇ ਕਿਤੇ ਗੂਗਲ ਤੋਂ ਸੁਣ ਲਿਆ, ਪਰ ਪੜ੍ਹਿਆ ਨਹੀਂ, ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਸ਼ਿਸ਼ ਤੇ ਵੈਸੇ ਮੈਂ ਵੀ ਨਹੀਂ ਕੀਤੀ, ਪਰ ਕਹਿੰਦੇ ਆ ਵੀ ਬੁੱਕਸ ਪੜ੍ਹਨੀਆਂ ਚਾਹੀਦੀਆਂ ਆ, ਗਿਆਨ ਲੈਣਾ ਚਾਹੀਦਾ ਜਿੰਨਾ ਲੈ ਸਕੋ, ਤੇ ਗਾਂਹ ਵੰਡਣਾ ਵੀ ਚਾਹੀਦਾ ਆ। ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਆਪਾਂ ਨੂੰ, ਆਪਣਾ ਇਤਿਹਾਸ ਸਾਰਾ ਕੁਛ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਬੱਚਿਆਂ ਨੂੰ ਦੱਸਣਾ ਵੀ ਚਾਹੀਦਾ ਆ। ਇੱਕ ਨਿੱਕੀ ਜਿਹੀ ਕੋਸ਼ਿਸ਼ ਤੁਹਾਨੂੰ ਦੱਸਦੀ ਆ ਕਿ ਗੁਰਦੁਆਰਾ ਸਾਹਿਬ ਜਾਈਦਾ ਜਦੋਂ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ, ਤੇ ਉੱਥੇ ਜਦੋਂ ਬਾਬਾ ਜੀ ਪਾਠ ਕਰਦੇ ਆ, ਬੱਚੇ ਸਤਿਨਾਮ ਵਾਹਿਗੁਰੂ, ਚੱਲ ਸਤਿੰਦਰ ਤੇ ਪਾਠ ਕਰ ਲੈਂਦਾ ਜਿੰਨਾ ਕੁ ਵੀ ਉਹਨੂੰ ਆਉਂਦਾ ਆ। ਇੰਡੀਆ ਤੇ ਕਰਦਾ ਹੁੰਦਾ ਸੀ, ਇੱਥੇ ਆ ਕੇ ਫਿਰ ਨਿਆਣੇ ਕੋਸ਼ਿਸ਼ ਕਰੀਦੀ ਆ ਕਿ ਹਾਂ ਪੜ੍ਹੋ। ਗੱਲ ਕਰਦੇ ਸੀਗੇ ਗੁਰਦੁਆਰਾ ਸਾਹਿਬ ਜਾਣ ਦੀ, ਠੀਕ ਆ। ਹੁਣ ਤੁਸੀਂ ਕਹਿਣਾ ਸਿਰ ਤੇ ਚੁੰਨੀ ਲੈ ਲਈ ਆ।
ਇੱਕ ਵੀਡੀਓ 'ਚ ਕਮੈਂਟ ਆਇਆ ਸੀਗਾ, ਉਹ 'ਚ ਮੈਂ ਉਹ ਵੀਡੀਓ ਸੀ ਅਰਦਾਸ ਦੀ ਤਾਕਤ, ਤੇ ਉਹਦੇ ਵਿੱਚ ਮੇਰਾ ਸਿਰ ਨੰਗਾ ਸੀ। ਉਹਦੀ ਮਾਫੀ ਆ ਜੀ, ਗਲਤੀਆਂ ਹੋ ਜਾਂਦੀਆਂ, ਇਨਸਾਨ ਕੋਈ ਵੀ ਸੰਪੂਰਨ ਨਹੀਂ ਹੈਗਾ। ਮੈਂ ਕਿਹਾ ਹੁਣ ਵੀ ਵਾਹਿਗੁਰੂ ਦੀ ਗੱਲ ਕਰਨੀ ਆ ਤਾਂ ਸਿਰ ਢੱਕ ਲੈਂਦੇ ਆ। ਗੱਲ ਕਰਦੇ ਹਾਂ ਇੱਕ ਛੋਟੀ ਜਿਹੀ ਕੋਸ਼ਿਸ਼ ਦੀ ਕਿ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਆਪਾਂ ਵੀ ਬਹੁਤ ਕੁਝ ਸਿੱਖ ਸਕਦੇ ਹਾਂ ਤਾਂ ਆਪਣੇ ਬੱਚਿਆਂ ਨੂੰ ਵੀ ਸਿਖਾ ਸਕਦੇ ਹਾਂ। ਜਦੋਂ ਗੁਰੂ ਘਰ ਜਾਈਦਾ ਆ ਤੇ ਜਿੱਦਾਂ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਕਰ ਦਿਓ, ਤੇ ਮੇਰਾ ਬੇਟਾ ਵੀ ਛੋਟਾ ਇੱਦਾਂ ਕਹਿੰਦਾ ਨਾ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਕਰ ਦਿਓ। ਫਿਰ ਇਹਨੂੰ ਕਿਹਾ, ਮੈਂ ਕਿਹਾ ਪਾਠ ਕਰੀਦਾ ਹੁੰਦਾ ਜਿੱਦਾਂ ਬਾਬਾ ਜੀ ਪਾਠ ਪੜ੍ਹਦੇ ਆ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਇਦ ਤੁਸੀਂ ਸੁਣਿਆ ਹੋਵੇ ਵੀ ਉਹ ਮੂਲ ਮੰਤਰ ਸਾਹਿਬ ਦਾ ਪਾਠ ਕਰਦਾ ਆ। ਇਹਨੂੰ ਇੱਕ ਦਿਨ ਮੈਂ ਟੀਵੀ ਤੇ ਪਾਠ ਲਾ ਕੇ ਦਿੱਤਾ ਕਿ ਬਾਬਾ ਜੀ ਹੌਲੀ ਹੌਲੀ ਬੋਲਦੇ ਸੀ ਤੇ ਇਹਨੂੰ ਪਤਾ ਲੱਗ ਗਿਆ ਵੀ ਕਿੱਦਾਂ ਕਿੱਦਾਂ ਬੋਲਣਾ ਆ। ਫਿਰ ਮੈਨੂੰ ਰਾਤੀ ਕਹਿੰਦਾ, ਰਾਤ ਨੂੰ ਮੈਨੂੰ ਪਾਠ ਸੁਣਾ ਕੇ ਤੇ ਅਸੀਂ ਫਿਰ ਸੁੱਤਾ, ਕਹਿੰਦਾ ਮੰਮਾ ਜਿਹੜਾ ਅਗਲਾ ਪਾਠ ਆ ਉਹ ਮੈਂ ਕਿੱਦਾਂ ਪੜੂੰਗਾ। ਮੈਂ ਫਿਰ ਇਹਨੂੰ ਦੱਸਿਆ ਕਿ ਤੂੰ ਇੱਦਾਂ ਇੱਦਾਂ ਪੜ੍ਹ। ਫਿਰ ਮੈਂ ਕਿਹਾ ਚੱਲ ਤੈਨੂੰ ਮੇਰੇ ਕੋਲੋਂ ਜੇ ਨਹੀਂ ਸਮਝ ਆਉਂਦਾ, ਮੈਂ ਤੈਨੂੰ ਪਾਠ ਲਾ ਕੇ ਦਊਂਗੀ, ਤੂੰ ਹੌਲੀ ਹੌਲੀ ਸੁਣੀ ਜਾਈਂ, ਤੈਨੂੰ ਬਾਕੀ ਪਾਠ ਵੀ ਪੜ੍ਹਨਾ ਆ ਜਾਣਾ ਆ। ਸੋ ਇਹ ਗੱਲ ਹੈਗੀ ਆ ਕਿ ਜੋ ਕੁਛ ਆਪਾਂ ਕਰਾਂਗੇ, ਜੋ ਬੱਚਿਆਂ ਨੇ ਦੇਖਣਾ, ਉਹਨਾਂ ਨੇ ਉਹੀ ਚੀਜ਼ਾਂ ਅਡੋਪਟ ਕਰਨੀਆਂ, ਚਾਹੇ ਚੰਗੀਆਂ ਆ ਚਾਹੇ ਮਾੜੀਆਂ ਆ। ਆਪਾਂ ਵੀ ਨਹੀਂ ਕੋਸ਼ਿਸ਼ ਕਰੀਦੀ, ਕਈ ਵਾਰ ਗਲਤੀਆਂ ਆਪ ਦੇ ਵਿੱਚ ਵੀ ਹੁੰਦੀਆਂ, ਐਕਸੈਪਟ ਕਰ ਲੈਣੀਆਂ ਚਾਹੀਦੀਆਂ ਆ। ਜੇ ਅਸੀਂ ਫੋਨ ਦੇਖਦੇ, ਬੱਚੇ ਨੇ ਵੀ ਫੋਨ ਫੜਨਾ ਹੀ ਫੜਨਾ। ਟੀ ਵੀ ਦੇਖਦੇ, ਟੀ ਵੀ ਦੇਖਣਾ ਦੇਖਣਾ ਕਿ ਤੁਸੀਂ ਦੇਖਦੇ। ਜੇ ਅਸੀਂ ਪਾਠ ਪੜਾਂਗੇ, ਬੱਚਾ ਕੋਲ ਬੈਠੂਗਾ, ਉਹ ਵੀ ਚੰਗੀ ਚੀਜ਼ ਸਿੱਖੂਗਾ, ਚੰਗੀ ਆਦਤ ਸਿੱਖੂਗਾ, ਕਿਉਂਕਿ ਚੰਗੇ ਬਣਨਾ ਬਹੁਤ ਮੁਸ਼ਕਲ ਆ, ਮਾੜੀਆਂ ਚੀਜ਼ਾਂ ਨੂੰ ਜਿੰਨਾ ਮਰਜ਼ੀ ਅਡੋਪਟ ਕਰ ਲਈਏ। ਸੋ ਚੰਗੇ ਪਾਸੇ ਧਿਆਨ ਲੈ ਕੇ ਜਾਵਾਂਗੇ ਤੇ ਬੱਚੇ ਚੰਗੀਆਂ ਚੀਜ਼ਾਂ ਹੀ ਸਿੱਖਣਗੇ, ਚੰਗੀ ਸੁਸਾਇਟੀ 'ਚ ਰਹਿਣਗੇ। ਸੋ ਸ਼ੇਅਰ ਕਰਦੇ ਆ ਜਿਹੜੇ ਟਿਪਸ ਐਂਡ ਟ੍ਰਿਕਸ ਤੁਹਾਡੇ ਨਾਲ ਸ਼ੇਅਰ ਕਰਨੇ ਆ। ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। ਫਸਟ ਟ੍ਰਿਕ ਹੈਗਾ ਆ ਕਿ ਆਹ ਹਾਫ ਨਿੰਬੂ ਆ, ਜਿੱਦਾਂ ਆਪਾਂ ਹਾਫ ਯੂਜ਼ ਕਰ ਲੈਂਦੇ ਤਾਂ ਹਾਫ ਰਹਿ ਜਾਂਦਾ ਆ। ਇਹ ਥੋੜੇ ਕੁ ਦਿਨਾਂ ਬਾਅਦ ਜਿੱਦਾਂ ਨਾ ਜਿੱਦਾਂ ਇੱਕ ਦਿਨ ਬਾਅਦ ਹੀ ਆਪਾਂ ਯੂਜ਼ ਕਰਨਾ, ਕੌੜਾ ਲੱਗਣ ਲੱਗ ਜਾਂਦਾ, ਇਹ 'ਚ ਕੜਵਾਹਟ ਆ ਜਾਂਦੀ ਆ। ਸੋ ਜੇ ਤੁਸੀਂ ਇਹਨੂੰ ਇਦਾਂ ਫੋਇਲ ਪੇਪਰ ਡਬਲ ਕਰਕੇ ਰੈਪ ਕਰਕੇ ਇਹਦੇ ਵਿੱਚ ਇਦਾਂ ਬੰਦ ਕਰ ਦਿਓਗੇ, ਇਹਨੂੰ ਢੱਕ ਦਿਓਗੇ ਚੰਗੀ ਤਰ੍ਹਾਂ, ਤੇ ਨਾ ਤਾਂ ਕੋਈ ਕੀੜਾ ਮਕੌੜਾ ਲੱਗੂਗਾ ਤੇ ਨਾ ਹੀ ਇਹ ਕੌੜਾ ਹੋਊਗਾ, ਐਜ਼ it is ਉਦਾਂ ਹੀ ਰਹੂਗਾ ਤੇ ਦੁਬਾਰਾ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਯੂਜ਼ੇਬਲ ਹੈਗਾ ਆ, ਕੌੜਾ ਵੀ ਨਹੀਂ ਹੋਊਗਾ। ਠੀਕ ਆ, ਮੈਂ ਤੇ ਇਹ ਟ੍ਰਿਕ ਅਪਣਾਉਣੀ ਆ, ਜੇ ਤੁਸੀਂ ਅਪਣਾਉਣਾ ਆ ਅਪਣਾ ਕੇ ਦੇਖਿਓ ਤਾਂ ਆਪਣਾ ਐਕਸਪੀਰੀਅੰਸ ਵੀਡੀਓ ਦੇ ਵਿੱਚ ਮੈਸੇਜ ਕਰਕੇ ਜ਼ਰੂਰ ਦਿਓ ਕਿ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਠੀਕ ਆ, ਤੇ ਸੈਕੰਡ ਥਿੰਗ ਹੈਗੀ ਆ ਜੀ ਆਹ, ਦੂਜੀ ਗੱਲ ਆਪਾਂ ਇਹ ਕਰਦੇ ਆ। ਤੇ ਦੂਜੀ ਗੱਲ ਇਹ ਕਰਨੀ ਆ ਕਿ ਆ ਜਿਹੜੀ ਕੈਟਲ ਆ, ਜਿੱਦਾਂ ਸਰਦੀਆਂ ਦੇ ਵਿੱਚ ਆਪਾਂ ਪਾਣੀ ਗਰਮ ਕਰਦੇ ਇਹਦੇ ਵਿੱਚ, ਇਹ ਮੈਂ ਦੋ ਤਿੰਨ ਸਾੜ ਦਿੱਤੀਆਂ ਆ, ਲੱਗਦਾ ਤੀਸਰੀ ਆ, ਦੋ ਸਾੜ ਦਿੱਤੀਆਂ, ਹਾਂ ਸੜ ਗਈਆਂ ਸੀ, ਇਹ ਖਾਲੀ ਚੱਲ ਗਈ ਸੀ। ਤੇ ਇਹਨੂੰ ਆਪਾਂ ਸਾਫ਼ ਕਰਨਾ ਆ, ਤੇ ਇਹ ਕਿੱਦਾਂ ਸਾਫ਼ ਕਰਨਾ ਇਹ ਵੀ ਤੁਹਾਨੂੰ ਮੈਂ ਦੱਸਦੀ ਆ, ਵੀਡੀਓ ਨਾਲ ਬਣੇ ਰਹੋ।
ਇਹਦੇ ਵਿੱਚ ਪਾ ਦੇਣਾ ਆਪਾਂ ਕੈਟਲ 'ਚ ਥੋੜਾ ਜਿਹਾ ਪਾਣੀ ਤੇ ਵਾਈਟ ਵਿਨੇਗਰ ਪਾ ਦੇਣਾ ਆ, ਬਿਆਂਕੋ ਅਚੇਤੋ ਹੁੰਦੀ ਜਿਹੜੀ, ਉਹ ਪਾ ਦੇਣੀ ਆ। ਕਈ ਲੋਕ ਕੋਕ ਵਗੈਰਾ ਵੀ ਪਾ ਕੇ ਸਾਫ਼ ਕਰ ਲੈਂਦੇ ਆ, ਪਰ ਕੋਕ ਕਿਉਂ ਵੇਸਟ ਕਰਨਾ, ਕੋਕ ਨਹੀਂ ਵੇਸਟ ਕਰਨਾ, ਬੱਚੇ ਪੀ ਪੂ ਲੈਂਦੇ ਆ, ਸ਼ੌਕੀਨ ਆ ਬੱਚੇ ਪੀਂਦੇ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ, ਇਹਨੂੰ ਆਪਾਂ ਚਲਾ ਦੇਣਾ ਆ। ਦੇਖ ਸਕਦੇ ਕੈਟਲ ਤੁਸੀਂ ਪੂਰੀ ਤਰ੍ਹਾਂ ਕਲੀਨ ਹੋ ਚੁੱਕੀ ਆ। ਠੀਕ ਹੈ ਜੀ। ਜੇ ਤੁਹਾਡੀ ਕੈਟਲ ਵੀ ਇਦਾਂ ਪਾਣੀ ਦੇ ਨਾਲ ਪਾਣੀ ਦੇ ਸਟੇਨਸ ਲੱਗ ਜਾਂਦੇ ਆ ਤਾਂ ਤੁਸੀਂ ਇਹਦੇ ਵਿੱਚ ਵਾਈਟ ਵਿਨੇਗਰ ਪਾ ਸਕਦੇ ਆ, ਚੇਤੋ ਪਾ ਕੇ ਇਹਨੂੰ ਸਾਫ਼ ਕਰ ਸਕਦੇ। ਕਈ ਲੋਕ ਕੋਕ ਵਗੈਰਾ ਪਾ ਕੇ ਵੀ ਸਾਫ਼ ਕਰ ਲੈਂਦੇ, ਬਟ ਮੈਂ ਚੇਤੋ ਪਾ ਕੇ ਸਾਫ਼ ਕਰਦੀ ਹੁੰਦੀ ਆ। ਸੋ ਇੱਕ ਦੋ ਦਿਨਾਂ ਬਾਅਦ ਇਹਨੂੰ ਕਲੀਨ ਕਰ ਲਿਆ ਕਰੋ। ਸੋ ਜੇ ਟਿਪਸ ਐਂਡ ਟ੍ਰਿਕਸ ਤੁਹਾਡੇ ਕੰਮ ਆਉਂਦੇ ਆ ਤਾਂ ਵੀਡੀਓ ਦੇ ਵਿੱਚ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਸਾਨੂੰ ਤੁਹਾਡੇ ਟਿਪਸ ਐਂਡ ਟ੍ਰਿਕਸ ਵਧੀਆ ਲੱਗਦੇ, ਵੀਡੀਓ ਕਿੱਦਾਂ ਲੱਗਦੀ ਆ। ਸਪੋਰਟ ਜ਼ਰੂਰ ਕਰਿਆ ਕਰੋ, ਬਹੁਤ ਹੌਸਲਾ ਮਿਲਦਾ ਹੈ ਜੋ ਤੁਹਾਨੂੰ ਕੋਈ ਐਪਰੀਸ਼ੀਏਟ ਕਰਦਾ ਤੁਹਾਡੇ ਬੋਲੇ ਹੋਏ ਵਰਡਸ ਨੂੰ ਕਿ ਤੁਸੀਂ ਸੋਹਣੀ ਸਪੀਚ ਕੀਤੀ, ਸਾਰਾ ਕੁਝ ਵਧੀਆ ਦੱਸਿਆ। ਜੇ ਕੁਝ ਬੁਰਾ ਵੀ ਲੱਗਦਾ ਤਾਂ ਕਹਿ ਸਕਦੇ, ਕੋਈ ਗੱਲ ਨਹੀਂ, ਇਨਸਾਨ ਪੂਰੀ ਜ਼ਿੰਦਗੀ ਸਿੱਖਦਾ ਆ। ਆਪਾਂ ਸਾਰੀ ਜ਼ਿੰਦਗੀ ਕੁਝ ਨਾ ਕੁਝ ਸਿੱਖਦੇ ਆ, ਛੋਟਿਆਂ ਤੋਂ ਵੱਡਿਆਂ ਤੋਂ। ਜ਼ਰੂਰੀ ਨਹੀਂ ਇੱਕ ਇਨਸਾਨ ਸੰਪੂਰਨ ਹੁੰਦਾ ਆ, ਹਰੇਕ ਦੇ ਵਿੱਚ ਕਮੀਆਂ ਹੁੰਦੀਆਂ ਆ, ਸੋ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਉਹੀ ਇਨਸਾਨ ਬੈਸਟ ਹੈ ਜਿਹੜਾ ਆਪਣੇ ਅੰਦਰ ਝਾਕ ਕੇ ਦੇਖੇ ਕਿ ਮੇਰੇ 'ਚ ਕਮੀ ਆ, ਮੈਨੂੰ ਇਹਨੂੰ ਪੂਰਾ ਕਰਨਾ ਚਾਹੀਦਾ ਹੈ। ਸੋ ਲਾਈਕ ਕਰਨਾ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਤਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।